ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾ ਉਹਨਾਂ ਦੀ ਫੈਮਿਲੀ ਦੀ ਫੰਡ ਦੀ ਹਿਸਟਰੀ ਉਹਨਾਂ ਕੋਲੇ ਕਿੰਨੇ ਕੁ ਫੰਡਸ ਹੋਣੇ ਚਾਹੀਦੇ ਨੇ ਔਰ ਕਿਸ ਤਰ੍ਹਾਂ ਦਾ ਪ੍ਰੋਫਾਈਲ ਉਹਨਾਂ ਦਾ ਹੋਣਾ ਚਾਹੀਦਾ ਇਹਦੇ ਉੱਪਰ ਸਾਰੀ ਜਾਣਕਾਰੀ ਸਾਡੇ ਨਾਲ ਮਨਪੀਚੀ ਮਾਜੀ ਸਾਂਝੀ ਕਰਨਗੇ ਜੀ ਮਾਜੀ ਸਸਕਾਲ ਔਰ ਬਹੁਤ ਸਵਾਗਤ ਹੈ ਮੈਂ ਚਾਹੂੰਗਾ A to Z ਇਨਫੋਰਮੇਸ਼ਨ ਇਸ ਟੌਪਿਕ ਤੇ ਤੁਸੀਂ ਜ਼ਰੂਰ ਸਾਂਝੀ ਕਰੋ ਅ ਦੇਖੋ ਜਿਹੜੇ ਵੀ ਬੱਚੇ ਹੁਣ 2025 ਦੇ ਵਿੱਚ ਪਾਸ ਆਊਟ ਹੋਣ ਵਾਲੇ ਆ ਫੰਡਿੰਗ ਦੀ ਤੁਸੀਂ ਰਿਕੁਆਇਰਮੈਂਟ ਦੀ ਗੱਲ ਕੀਤੀ ਹੈ ਤਾਂ ਫੰਡਿੰਗ ਦੀ ਰਿਕੁਆਇਰਮੈਂਟ ਬੈਚਲਰਸ ਜਾਂ ਮਾਸਟਰਸ ਦੋਨਾਂ ਦੀ ਆਲਮੋਸਟ ਸੇਮ ਹੀ ਰਹਿੰਦੀ ਹੈ ਦੋਨੋਂ ਸਿਨੈਰੀਓਜ਼ ਦੇ ਵਿੱਚ ਕਿਉਂਕਿ ਇੱਕ ਸਾਲ ਦੀ ਫੀਸ ਆਲਮੋਸਟ ਸੇਮ ਹੀ ਹੈ ਅਗਰ ਕੋਈ ਬੱਚਾ ਬੈਚਲਰਸ 'ਚ ਜਾ ਰਿਹਾ ਉਹਦੀ ਵੀ ਅਰਾਊਂਡ 35000 ਡਾਲਰ ਯੂਨੀਵਰਸਿਟੀ ਦੀ ਫੀਸ ਹੈ 35 ਤੋਂ 40 ਦੇ ਵਿੱਚ ਵੇਰੀ ਕਰਦੀ ਹੈ ਸੇਮ ਲਾਈਕ ਮਾਸਟਰਸ ਦੇ ਵਿੱਚ ਵੀ 35000 ਡਾਲਰ ਤੋਂ 40000 ਡਾਲਰ ਦੇ ਵਿੱਚ ਵੇਰੀ ਕਰਦੀ ਹੈ ਮੋਸਟ ਆਫ ਦਾ ਯੂਨੀਵਰਸਿਟ ਸੋ ਅਗਰ ਅਸੀਂ ਫੰਡਿੰਗ ਦੀ ਤੁਸੀਂ ਰਿਕੁਆਇਰਮੈਂਟ ਕਹੀਏਗਾ ਅਗਰ ਕੋਈ ਬੱਚਾ ਬੈਚਲਰਸ 'ਚ ਜਾ ਰਿਹਾ ਹੈ ਜਾਂ ਮਾਸਟਰਸ ਜਾ ਰਿਹਾ ਹੈ ਮੈਂ ਕਹੂੰਗਾ ਕਿ ਅ ਅਗਰ ਅਸੀਂ ਕੈਲਕੂਲੇਟ ਅਸੀਂ ਓਨ ਐਨ ਐਵਰੇਜ ਅਗਰ 35-40 ਹਜ਼ਾਰ ਡਾਲਰ ਦੇ ਆਸ-ਪਾਸ ਵੀ ਫੀਸ ਲੈ ਕੇ ਚੱਲਦੇ ਆ ਤਾਂ ਅ ਵਨ ਟਾਈਮ ਜਿਹੜੇ ਲਿਵਿੰਗ ਐਕਸਪੈਂਸਸ ਫਸਟ ਈਅਰ ਦੇ ਲਿਵਿੰਗ ਐਕਸਪੈਂਸਸ অর ਵਨ ਟਾਈਮ ਟਰੈਵਲ ਨੂੰ ਐਡ ਕਰਕੇ ਅਰਾਊਂਡ 35 ਤੋਂ 40 ਲੱਖ ਦੇ ਵਿੱਚ ਅਮਾਊਂਟ ਬਣਦੀ ਹੈ ਅ ਅਗੇਨ ਡਿਪੈਂਡ ਅਪਨ ਯੂਨੀਵਰਸਿਟੀ ਫੀਸ ਅਗਰ ਫੀਸ ਘਟੇ ਯੂਨੀਵਰਸਿਟੀ ਦੀ ਤਾਂ ਫਾਈਨੈਂਸ਼ੀਅਲ ਇਸ ਤੋਂ ਵੱਧ ਵੀ ਸਕਦੀ ਹੈ ਸੋ ਬੱਚਿਆਂ ਨੂੰ ਬੱਚੇ ਤਾਂ ਚਲੋ ਬੱਚਿਆਂ ਦਾ ਕੰਮ ਸੀਗਾ ਪੜਨਾ ਆਉਂਦਾ ਨੇ ਅਕਾਡੈਮਿਕਸ ਦੇ ਵਿੱਚ ਅچھے ਸਕੋਰ ਲੈਣੇ ਸੀਗੇ ਔਰ ਉਹਨਾਂ ਦਾ ਜੋ ਵੀ ਰਿਜ਼ਲਟ ਆਏਗਾ ਅੱਛੇ ਹੀ ਸਕੋਰ ਆਣਗੇ ਬੱਚਿਆਂ ਦੇ ਬਹੁਤ ਕੰਪੀਟੀਟਿਵ ਹੋ ਗਿਆ ਹੁਣ 80 90 ਪਰਸੈਂਟ ਤਾਂ ਆਮ ਹੀ ਬੱਚਿਆਂ ਦੇ ਆ ਜਾਂਦੇ ਆ ਬਟ ਮੇਨ ਰੋਲ ਹੈ ਅੱਜ ਦੀ ਜਨਰੇਸ਼ਨ ਦੇ ਵਿੱਚ ਪੇਰੈਂਟਸ ਰੱਖ ਕੇ ਪੇਰੈਂਟਸ ਨੂੰ ਵੀ ਉਨਾ ਹੀ ਅਵੇਅਰਨੈਸ ਦੇ ਨਾਲ ਔਰ ਪੇਰੈਂਟਸ ਨੂੰ ਵੀ ਉਨੀ ਹੀ ਜਲਦੀ ਉਹ ਚੀਜ਼ਾਂ ਨੂੰ ਮੈਨੇਜ ਕਰਨਾ ਪਏਗਾ ਤਾਂ ਜੋ ਬੱਚੇ ਦਾ ਰਿਜ਼ਲਟ ਆਂਦੇ ਹੀ ਉਹ ਪ੍ਰੋਪਰਲੀ ਰੈਡੀ ਹੋਣ ਕਿ ਉਹ ਯੂਨੀਵਰਸਿਟੀ ਨੂੰ ਫਾਈਨੈਂਸ਼ੀਅਲ ਸਪੋਰਟ ਹਨ অর ਅਪਰੂਵਲ ਲੈ ਸਕਣ ਦੇਖੋ ਪਹਿਲਾ ਸਟੈਪ ਹੁੰਦਾ ਆ ਆਫਰ ਲੈਟਰ ਐਪਲਾਈ ਕਰਨਾ ਆਫਰ ਲੈਟਰ ਅਕੈਡਮਿਕਸ ਦੇ ਬੇਸ ਤੇ ਐਪਲਾਈ ਹੋਣੀ ਆ ਔਰ ਬੱਚੇ ਨੂੰ ਸਕਾਲਰਸ਼ਿਪ ਵੀ ਅਕੈਡਮਿਕਸ ਦੇ ਬੇਸ ਤੇ ਹੀ ਮਿਲਣੀ ਆ ਆਫਰ ਲੈਟਰ ਤਾਂ 24 ਆਵਰਸ ਦੇ ਵਿੱਚ ਹੀ ਆ ਜਾਂਦੀ ਆ ਔਰ ਉਸ ਤੋਂ ਬਾਅਦ ਆਫਰ ਲੈਟਰ ਤੋਂ ਆਉਣ ਤੋਂ ਬਾਅਦ ਅਗਲਾ ਸਟੈਪ ਹੁੰਦਾ ਜੀਐਸ ਰਿਕੁਆਇਰਮੈਂਟ ਮਤਲਬ ਬੱਚੇ ਦੇ ਜਿਹੜੇ ਫਾਈਨੈਂਸ਼ੀਅਲਸ ਆ ਉਸ ਯੂਨੀਵਰਸਿਟੀ ਨੂੰ ਭੇਜਣੇ ਹੁੰਦੇ ਆ ਕਈ ਵਾਰੀ ਕਈ ਪੇਰੈਂਟਸ ਤਾਂ ਸਾਡੇ ਕੋਲ ਪਹਿਲਾਂ ਹੀ ਆ ਕੇ ਪੁੱਛ ਲੈਂਦੇ ਆ ਜਦੋਂ ਬੱਚਾ ਹਜੇ ਪਲੱਸ 2 'ਚ ਹੁੰਦਾ ਹੈ ਜਾਂ ਪਲੱਸ 2 ਦੇ ਇਗਜ਼ਾਮ ਹੋਣ ਵਾਲੇ ਹੁੰਦੇ ਆ ਕਿ ਮੈਂ ਦੱਸੋ ਕੀ ਡਾਕੂਮੈਂਟਸ ਰੈਡੀ ਕਰਾਂ ਐਜ਼ ਅ ਪੇਰੈਂਟ ਮੇਰੀਨ ਮिन्नੂ ਕਿਹੜੇ ਕਿਹੜੇ ਡਾਕੂਮੈਂਟਸ ਦੀ ਜ਼ਰੂਰਤ ਹੈ ਤਾਂ ਮੈਂ ਉਹ ਉਹ ਪੇਰੈਂਟਸ ਦਾ ਆਲਮੋਸਟ ਕਾਫੀਆਂ ਨੇ ਆਪਣੇ ਡਾਕੂਮੈਂਟਸ ਕੰਪਲੀਟ ਕੀਤੇ ਹੁੰਦੇ ਆ ਪਰ ਜਿਨ੍ਹਾਂ ਨੇ ਨਹੀਂ ਕੀਤੇ ਮੈਂ ਉਹਨਾਂ ਨੂੰ ਇਹ ਕਹੂੰਗਾ ਕਿ ਟਾਈਮ ਬਹੁਤ ਘੱਟ ਹੈ ਸਭ ਤੋਂ ਪਹਿਲਾਂ ਆਪਣੀ ਇਨਕਮ ਟੈਕਸ ਰਿਟਰਨਸ 2 ਸਾਲ ਦੀਆਂ ਜ਼ਰੂਰ ਫਾਈਲ ਕਰਕੇ ਰੱਖੋ ਅਗਰ ਤੁਸੀਂ ਜੌਬ ਕਰ ਰਹੇ ਹੋ ਤਾਂ ਫਾਰਮ 16 ਹੋਣੇ ਚਾਹੀਦੇ ਆ ਤੁਹਾਡੇ ਕੋਲ ਐਗਰੀਕਲਚਰਿਸਟ ਹੋਤਾ ਤੁਹਾਡੇ ਕੋਲ ਈ ਐਗਰੀਕਲਚਰ ਇਨਕਮ ਸਰਟੀਫਿਕੇਟਸ ਤਹਿਸੀਲਦਾਰ ਦਾ ਵੀ ਸਰਟੀਫਿਕੇਟ ਜਿਹੜਾ ਆਨਲਾਈਨ ਵੈਰੀਫਾਈ ਹੋ ਸਕੇ ਪਲਸ 2 ਸਾਲ ਦੀ ਇਨਕਮ ਟੈਕਸ ਰਿਟਰਨਸ ਫਾਈਲ ਕਰੋ business ਹੈ ਤਾਂ ਵੀ 2 ਸਾਲ ਦੀਆਂ ਆਈਟੀਆਰਸ ਕਰੰਟ ਅਕਾਊਂਟ ਸਟੇਟਮੈਂਟ ਜੀਐਸਟੀ ਨੰਬਰ ਹੈ ਤਾਂ ਜੀਐਸਟੀ ਨੰਬਰ ਦਾ ਪ੍ਰੂਫ ਐਮਐਸਐਮਈ ਚ ਰਜਿਸਟਰ ਹੈ ਤਾਂ ਐਮਐਸਐਮਈ ਦਾ ਰਜਿਸਟਰਡ ਪ੍ਰੂਫ ਸੋ ਇਹ ਸਾਰੇ ਡਾਕੂਮੈਂਟਸ ਨੂੰ ਆਪਣੇ ਨੂੰ ਰੈਡੀ ਰੱਖੋ ਪਲਸ ਫਾਈਨੈਂਸ਼ੀਅਲਸ ਦੇ ਵਿੱਚ ਅਗਰ ਤੁਸੀਂ ਲੋਨ ਲੈਣਾ ਚਾਹੁੰਦੇ ਹੋ ਤਾਂ ਕਿਸੇ ਨਾ ਕਿਸੇ ਬੈਂਕ ਨਾਲ ਨਹੀਂ ਤੁਸੀਂ ਸਲਾਹ ਕਰਕੇ ਰੱਖੋਗੇ ਅਸੀਂ ਆਪਣੇ ਬੱਚੇ ਨੂੰ ਆਸਟ੍ਰੇਲੀਆ ਯੂਨੀਵਰਸਿਟੀ ਦੇ ਵਿੱਚ ਭੇਜ ਰਹੇ ਹਾਂ ਸਾਡੀ ਫਾਈਨੈਂਸ਼ੀਅਲ ਕਪੈਸਿਟੀ ਹੈ ਇੰਨੇ ਦੀ ਅਸੀਂ ਆਈਟੀਆਰ ਫਾਈਲ ਕਰਦੇ ਹਾਂ ਸਾਡੇ ਕੋਲ ਪ੍ਰਾਪਰਟੀ ਹੈ ਅਗਰ ਸਾਨੂੰ ਐਜੂਕੇਸ਼ਨ ਲੋਨ ਦੀ ਜ਼ਰੂਰਤ ਪਏ ਤਾਂ ਕੀ ਸਾਨੂੰ ਐਜੂਕੇਸ਼ਨ ਲੋਨ ਮਿਲ ਜਾਏਗਾ ਅਗਰ ਤੁਹਾਡੇ ਕੋ ਸੇਵਿੰਗਸ ਨੇ ਅਗਰ ਤੁਹਾਡੇ ਕੋ ਫੋਰ ਐਗਜ਼ਾਮਪਲ ਦੇਖੋ ਸੇਵਿੰਗਸ ਜਿਹੜਾ ਪੈਸਾ ਹੈ ਉਹਦਾ ਤੁਹਾਡੇ ਕੋਲ ਪ੍ਰੂਫ ਹੋਣਾ ਚਾਹੀਦਾ ਉਹ ਪੈਸਾ ਕਿੱਥੋਂ ਆਇਆ ਅਗਰ ਤਾਂ ਬਲਕ ਅਮਾਉਂਟ ਆਈ ਹੈ ਅਗਰ ਗ੍ਰੈਜੂਅਲੀ ਇਨਕਰੀਜ਼ ਹੋ ਰਿਹਾ ਪੈਸਾ ਫਿਰ ਕੋਈ ਪ੍ਰੋਬਲਮ ਨਹੀਂ ਹੈ ਕਿ ਤੁਹਾਡੀ ਸੈਲਰੀਜ਼ ਆ ਰ ਜੇ ਗ੍ਰੈਜੂਅਲੀ ਗ੍ਰੈਜੂਅਲੀ ਪੈਸਾ ਵਧ ਰਿਹਾ ਉਹਦੀ ਕੋਈ ਪ੍ਰੋਬਲਮ ਨਹੀਂ ਹੈ ਲੇਕਿਨ ਅਗਰ ਤੁਸੀਂ ਅੱਜ ਦੇ ਡੇਟ 'ਚ ਇਕੱਠੇ 25 30 50 ਲੱਖ ਅਕਾਊਂਟ 'ਚ ਪਵਾ ਲੈਂਦੇ ਹੋ ਤਾਂ ਉਹਦਾ ਸੋਰਸ ਦੇਣਾ ਪੈਗਾ ਤਾਂ ਉਹਦਾ ਸੋਰਸ ਰੈਡੀ ਰੱਖੋ ਕਿ ਉਹ ਪੈਸਾ ਕਿੱਥੋਂ ਆਇਆ ਅ ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਅਗਰ ਗਵਰਨਮੈਂਟ EMPLOYE ਕਹਿੰਦੇ ਜੀ ਮੈਂ ਤਾਂ GPF ਫੰਡ 'ਚੋਂ ਪੈਸਾ ਲੈਣਾ ਜਾਂ ਮੈਂ PPF ਦੇ ਵਿੱਚੋਂ ਮੈਂ ਵਿਡਰਾਅ ਕਰਨਾ ਹੈ ਤਾਂ ਉਹ ਵੀ ਉਸ ਚੀਜ਼ ਨੂੰ ਵਿਡਰਾਅ ਕਰਵਾ ਕੇ ਜਦੋਂ ਉਸ ਸੇਵਿੰਗ ਅਕਾਊਂਟ 'ਚ ਪਾਓਗੇ ਸਿਰਫ ਉਦੋਂ ਹੀ ਉਹ ਅਮਾਊਂਟ ਦੋ ਉਹ ਯੂਨੀਵਰਸਿਟੀਜ਼ ਮੰਨਦੀਆਂ ਤੁਸੀਂ ਉਹਦੀ ਅਗਰ ਕਈ ਕਈ ਵਾਰੀ ਸਾਨੂੰ ਲੋਕ ਬੋਲ ਦਿੰਦੇ ਜੀ ਮੈਨੂੰ ਮੇਰੇ ਡਿਪਾਰਟਮੈਂਟ ਨੇ ਲੈਟਰ ਦੇ ਦਿੱਤੀ ਹੈ ਜੀ ਮੇਰੇ ਜੀਪੀ ਫੰਡ ਚ 70 ਲੱਖ ਪਿਆ ਜਾਂ 50 ਲੱਖ ਪਿਆ ਜੀ ਉਹ ਚੱਲ ਜਾਏਗਾ ਉਹ ਨਹੀਂ ਚੱਲੇਗਾ ਉਹਨੂੰ ਤੁਹਾਨੂੰ ਵਿਡਰੋ ਕਰਕੇ ਆਪਣੇ ਅਕਾਊਂਟ ਚ ਪਵਾਉਣਾ ਪਏਗਾ ਸੋ ਇਹ ਸਾਰੀਆਂ ਚੀਜ਼ਾਂ ਟਾਈਮ ਕੰਜ਼ਿਊਮਿੰਗ ਹੈ ਕਈ ਡਿਪਾਰਟਮੈਂਟਸ ਮੀ ਨਾ ਮੀ ਨਾ ਜੀਪੀ ਫੰਡ ਦਾ ਪੈਸਾ ਹੀ ਵਿਡਰੋ ਨਹੀਂ ਕਰਦੇ ਕੋਈ ਦੋ ਦੋ ਮਹੀਨੇ ਨਹੀਂ ਕਰਦੇ ਫਿਰ ਅਗਰ ਤੁਸੀਂ ਉਸ ਮੂਮੈਂਟ ਤੇ ਜਾ ਕੇ ਇਹ ਸਟੈਪ ਲਓਗੇ ਤਾਂ ਉਦੋਂ ਤੱਕ ਇੰਟੈਕ ਨਿਕਲ ਜਾਏਗਾ ਬੱਚੇ ਦਾ ਸੋ ਇਹ ਸਾਰੀਆਂ ਚ ਅਗਰ ਕੋਈ ਪੈਸਾ ਤੁਸੀਂ ਕਿਸੇ ਡਾਕਖਾਨੇ ਦੇ ਵਿੱਚ ਪਿਆ ਉਹਨੂੰ ਤੁਸੀਂ ਸੇਵਿੰਗ ਦੇ ਵਿੱਚ ਕਿਸੇ ਨੈਸ਼ਨਲਾਈਜ਼ ਬੈਂਕ ਦੇ ਵਿੱਚ ਟ੍ਰਾਂਸਫਰ ਕਰੋ ਕਿਉਂਕਿ ਜਿਹੜੇ ਪੋਸਟ ਆਫਿਸ ਦੇ ਵਿੱਚ ਜਿਹੜੇ ਪੈਸੇ ਹੁੰਦੇ ਉਹਨੂੰ ਹਾਈ ਕਮਿਸ਼ਨ ਦਾ ਯੂਨੀਵਰਸਿਟੀਜ਼ ਨਹੀਂ ਮੰਨਦੀਆਂ ਤੁਹਾਨੂੰ ਕਿਸੇ ਨੈਸ਼ਨਲਾਈਜ਼ ਬੈਂਕ 'ਚ ਜਮ੍ਹਾਂ ਕਰਵਾਉਣੇ ਪੈਣਗੇ ਪੈਸੇ ਅਗਰ ਤੁਸੀਂ ਕਹਿੰਦੇ ਹੋ ਕਿ ਮੇਰੇ ਕੋਲ 50 ਲੱਖ ਦੇ ਮਿਊਚੁਅਲ ਫੰਡ ਪਏ ਆ ਮੈਂ ਤਾਂ ਇਹ ਯੂਜ਼ ਕਰ ਲੂੰਗਾ ਤਾਂ ਉਹ ਮਿਊਚੁਅਲ ਫੰਡ ਨੂੰ ਵਿਡਰੋ ਕਰਕੇ ਉਹਦਾ ਸੇਵਿੰਗ ਦੇ ਵਿੱਚ ਉਹਨੂੰ ਪੈਸਾ ਪਾਓ ਸੋ ਇਹ ਟਾਈਮ ਕੰਜ਼ਿਊਮਿੰਗ ਚੀਜ਼ਾਂ ਇਹ ਮੈਂ ਪਹਿਲਾਂ ਤਾਂ ਦੱਸ ਰਿਹਾ ਕਿ ਪੇਰੈਂਟਸ ਇਹ ਚੀਜ਼ਾਂ ਜਦੋਂ ਬੱਚੇ ਦੀ ਆਫਰ ਲੈਟਰ ਆਏ ਉਸ ਤੋਂ ਪਹਿਲਾਂ ਸਾਰੀਆਂ ਰੇਂਜ ਕਰਕੇ ਰੱਖਣ ਤਾਂ ਜੋ ਉਹਨਾਂ ਨੂੰ ਵੀ ਕੱਲ ਨੂੰ ਦਿੱਕਤ ਨਾ ਆਏ ਔਰ ਤੁਸੀਂ ਜਲਦੀ ਤੋਂ ਜਲਦੀ ਸਾਰੇ ਡਾਕੂਮੈਂਟਸ ਦੇ ਕੇ ਔਰ ਉਹਦੀ ਜੀਐਸਡੀ ਅਪਰੂਵਲ ਲੈ ਕੇ ਵੀਜ਼ਾ ਬਲਬਾ ਸਕੋ ਸੋ ਬਹੁਤ ਬਹੁਤ ਧੰਨਵਾਦ ਮਨਪ੍ਰੀਤ ਸਿੰਘ ਚੀਮਾ ਸਾਡੇ ਨਾਲ ਮੌਜੂਦ ਸੀ ਜਿਹੜੇ ਕਿ ਸਟਡੀ ਸਕਿਅਰ ਤੋਂ ਆਸਟ੍ਰੇਲੀਆ ਦੇ ਐਕਸਪਰਟ ਨੇ ਸਕਰੀਨ ਤੇ ਨੰਬਰ ਹੈ ਕੋਈ ਵੀ ਵਿਦਿਆਰਥੀ ਜ਼ਿਆਦਾ ਜਾਣਕਾਰੀ ਲਈ ਜ਼ਰੂਰ ਇੱਕ ਵਾਰ ਚੀਮਾ ਜੀ ਦੇ ਨਾਲ ਗੱਲ ਕਰੇ ਔਰ ਉਸ ਤੋਂ ਬਾਅਦ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਬਹੁਤ ਬਹੁਤ ਧੰਨਵਾਦ ਜੀ ਮੈਂ